ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਬਹੁਤ ਸਾਰੇ ਵੀਰਾਂ ਦੇ ਸਵਾਲ ਆ ਰਹੇ ਵੀ ਜਿਹੜੀ ਕਣਕ DBW 327 ਤੇ PBW 826 ਆ, ਇਹਨਾਂ ਦੀ ਬਿਜਾਈ ਸਾਡੇ ਤੋਂ ਲੇਟ ਹੋ ਜਾਣੀ ਹੈ ਜਾਂ ਹੁਣ ਬਿਜਾਈ ਕਰਨੀ ਆ, ਲਾਸਟ ਇਹਦੀ ਬਿਜਾਈ ਕਿੰਨੀ ਤਰੀਕ ਤੱਕ ਕਰ ਸਕਦੇ ਆ ਜੇਕਰ ਇਹਨਾਂ ਤੋਂ ਚੰਗਾ ਝਾੜ ਲੈਣਾ, ਤੇ ਇਹ ਵੈਰਾਈਟੀਆਂ ਆਪਣਾ ਝਾੜ ਕਿੰਨੀ ਤਰੀਕ ਤੋਂ ਬਾਅਦ ਇਹਨਾਂ ਦਾ ਘਟਾਉਂਦੀਆਂ ਜਾਂ ਘੱਟ ਦੇਖਣ ਨੂੰ ਮਿਲਦਾ, ਉਹਦੇ ਤੇ ਆਪਾਂ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਵੋ, ਜਿਹੜੀ DBW 327 ਜਾਂ PBW 826 ਆ, ਇਸ ਵਾਰ ਵੀ ਜਿਹੜਾ ਬਹੁਤ ਵੱਡੇ ਰਕਬੇ ਜਿਹੜੇ ਇਹਨਾਂ ਦੋਨਾਂ ਵੈਰਾਈਟੀਆਂ ਦੀ ਕਿਸਾਨ ਵੀਰਾਂ ਜਿਹੜੀ ਬਿਜਾਈ ਕਰ ਰਹੇ ਨੇ। ਸੋ ਜਿਹੜੀ ਵੈਸੇ ਤਾਂ ਇਹਨਾਂ ਬਿਜਾਈ ਕਿਸਮਾਂ ਦੀ ਜਿਹੜੀ ਬਿਜਾਈ ਆ, ਉਹ ਜਿਵੇਂ DBW 327 ਦੀ ਬਈ ਯੂਨੀਵਰਸਿਟੀ ਕਹਿੰਦੀ ਬਈ 20 ਅਕਤੂਬਰ ਤੋਂ ਲੈ ਕੇ ਤੇ ਆਪਾਂ 5 ਨਵੰਬਰ ਤੱਕ ਇਹਦੀ ਬਿਜਾਈ ਕਰਨੀ ਆ, ਜੇਕਰ ਇਸ ਵੈਰਾਈਟੀ ਤੋਂ ਆਪਾਂ ਜਿਹੜਾ ਪੋਟੈਂਸ਼ੀਅਲ ਯਾਨੀ ਕਿ ਵੱਧ ਤੋਂ ਵੱਧ ਝਾੜ ਲੈਣਾ। ਹੁਣ ਇਹਦਾ ਇਹ ਮਤਲਬ ਨਹੀਂ ਕਿ ਆਪਾਂ ਜੇਕਰ 5 ਨਵੰਬਰ ਲੰਘ ਗਈ ਤੇ ਆਪਾਂ DBW 327 ਦੀ ਬਿਜਾਈ ਨਹੀਂ ਕਰ ਸਕਦੇ। ਬਹੁਤ ਸਾਰੇ ਕਿਸਾਨ ਵੀਰਾਂ ਦੇ ਇਹ ਚਿੰਤਾ ਹੁੰਦੀ ਵੀ ਆਪਣੇ ਆਂਢੀ ਗੁਆਂਢੀ ਨੇ ਤੇ ਜਿਹੜਾ ਅਕਤੂਬਰ 'ਚ ਹੀ ਬਿਜਾਈ ਕਰ ਦਿੱਤੀ ਤੇ 15 ਜਾਂ 20 ਦਿਨ ਹੋ ਗਏ ਬਿਜਾਈ ਕੀਤੀ ਨੂੰ, ਤਾਂ ਸਾਡੀ ਜਿਹੜੀ ਹੁਣ ਕਣਕ ਆ ਉਹਦੇ ਨਾਲ ਕਿਵੇਂ ਰਲੇਗੀ। ਤਾਂ ਕਿਸਾਨ ਭਰਾਵੋ, ਇਹ ਜਿਹੜੀ ਚਿੰਤਾ ਆਪਣੀ ਜਿਹੜੀ ਨਜਾਇਜ਼ ਹੈਗੀ ਆ, ਕਿਉਂਕਿ ਜ਼ਰੂਰੀ ਨਹੀਂ ਕਿ ਆਪਾਂ 20 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਹੀ ਬਿਜਾਈ ਕਰਨੀ ਤੇ ਫੇਰ ਹੀ ਇਸ ਵੈਰਾਈਟੀ ਦਾ ਆਪਾਂ ਨੂੰ ਝਾੜ ਮਿਲਣਾ। ਤਾਂ ਕਿਸਾਨ ਭਰਾਵੋ, ਇਹਦੀ ਜਿਹੜੀ ਆਪਾਂ ਗੱਲ ਕਰੀਏ ਵੀ ਜਿਵੇਂ ਕਿਸਾਨ ਵੀਰਾਂ ਦੇ ਮਨ 'ਚ ਡਰ ਵੀ ਜੇਕਰ ਅਸੀਂ ਲੇਟ ਬਿਜਾਈ ਕਰਾਂਗੇ ਤੇ ਝਾੜ ਸਾਡਾ ਘੱਟ ਜਾਏਗਾ, ਕਿਉਂਕਿ ਝਾੜ ਦੇ ਨਾਲ ਹੀ ਸਭ ਕੁਛ ਜਿਹੜਾ ਇੰਪੋਰਟੈਂਟ ਹੁੰਦਾ ਹੈ। ਕਿਸਾਨ ਵੀਰਾਂ ਦਾ ਜਿਹੜਾ ਮੇਨ ਮਕਸਦ ਹੁੰਦਾ ਵੀ ਝਾੜ ਨੂੰ ਲੈ ਕੇ ਕਾਫੀ ਜ਼ਿਆਦਾ ਚਿੰਤਾ ਕਰਦੇ ਆ। ਤਾਂ ਕਿਸਾਨ ਭਰਾਵੋ, ਉਹਨਾਂ ਦਾ ਕਹਿਣ ਦਾ ਮਤਲਬ ਕਿ ਜੇਕਰ ਤੁਸੀਂ 20 ਅਕਤੂਬਰ ਤੋਂ ਲੈ ਕੇ ਤੇ 5 ਨਵੰਬਰ ਦੇ ਵਿੱਚ ਬਿਜਾਈ ਕਰਦੇ ਜੀ, ਤਾਂ ਫਿਰ ਇਸ ਵੈਰਾਈਟੀ ਦਾ ਜਿਹੜਾ ਝਾੜ ਆ ਤੁਹਾਨੂੰ ਵੱਧ ਤੋਂ ਵੱਧ ਆਪਾਂ ਝਾੜ ਲੈ ਸਕਦੇ। ਜਿਵੇਂ ਕਈ ਕਿਸਾਨ ਵੀਰ ਕਹਿੰਦੇ ਵੀ ਸਾਡਾ 29 ਕੁਇੰਟਲ ਝਾੜ ਆ ਜਾਂ 30 ਕੁਇੰਟਲ ਜਾਂ 32 ਕੁਇੰਟਲ ਤੱਕ ਝਾੜ ਆਉਂਦਾ, ਤਾਂ ਉੱਥੇ ਕਿਸਾਨ ਭਰਾਵੋ ਨਾਲ ਇਹਨੂੰ ਆਪਾਂ ਜਿਹੜੀ ਖਾਦ ਖੁਰਾਕ ਹੈ ਫਿਰ ਵੱਧ ਵੀ ਪਾਉਣੀ ਪੈਂਦੀ ਆ। ਤਾਂ ਉਹਦੇ ਕਾਰਨ ਤੇ ਜਿਹੜੇ ਇੱਕ ਦੋ ਆਪਾਂ ਨੂੰ ਇੱਥੇ ਸਪਰੇਆਂ ਵੀ ਫਿਰ ਜਿਹੜੀਆਂ ਕੱਦ ਰੋਕਣ ਵਾਸਤੇ ਕਰਨ ਉਹ ਵੀ ਕਰਨੀਆਂ ਪੈਂਦੀਆਂ ਜੇਕਰ ਆਪਾਂ ਅਕਤੂਬਰ 'ਚ ਬਿਜਾਈ ਕਰਦੇ ਹਾਂ। ਤਾਂ ਜੇਕਰ ਆਪਾਂ ਹੁਣ ਇਹਨਾਂ ਦਿਨਾਂ 'ਚ ਕਰਦੇ, ਜਿਵੇਂ ਹੁਣ ਅੱਜ ਤਰੀਕ ਹੈਗੀ ਲਗਭਗ 10 ਕੁ ਨਵੰਬਰ ਚੱਲ ਰਹੀ ਆ, ਤਾਂ ਜੇਕਰ ਆਪਾਂ ਇੱਥੇ ਕੁ ਬਿਜਾਈ ਕਰਦੇ ਹਾਂ 10-11 ਨਵੰਬਰ ਤੱਕ, ਤਾਂ ਫਿਰ ਤਾਂ ਕਿਸਾਨ ਭਰਾ ਆਪਾਂ ਨੂੰ ਬਹੁਤੀਆਂ ਜ਼ਿਆਦਾ ਕੋਈ ਜਿਵੇਂ ਉਹਨਾਂ ਜਿਹੜੀਆਂ ਸਪਰੇਆਂ ਕਰਦੇ ਜਿਹੜੀ ਕੱਦ ਰੋਕਣ ਵਾਲੀ, ਇਹ 'ਤੇ ਫਿਰ ਸਪਰੇਅ ਨਾ 327 'ਤੇ ਅਤੇ 826 'ਤੇ ਤਾਂ ਵੈਸੇ ਆਪਾਂ ਨੂੰ ਸਪਰੇਅ ਦੀ ਜ਼ਰੂਰਤ ਨਹੀਂ ਹੈਗੀ। ਤਾਂ ਇਹਦੀ ਆਪਾਂ ਜਿਹੜੀ ਲਾਸਟ ਬਿਜਾਈ ਆ, ਜੇਕਰ ਆਪਾਂ ਵੱਧ ਤੋਂ ਵੱਧ ਝਾੜ ਲੈਣਾ ਤਾਂ ਫਿਰ ਕਿਸਾਨ ਭਰਾ ਇਹਦੀ ਵੱਧ ਆਪਾਂ 15 ਨਵੰਬਰ ਤੱਕ ਵੀ ਇਹਦੀ ਬਿਜਾਈ ਕਰ ਸਕਦੇ ਹਾਂ। ਤਾਂ ਜੇਕਰ 15 ਨਵੰਬਰ ਤੋਂ ਆਪਾਂ ਜ਼ਿਆਦਾ ਇਹਨੂੰ ਲੇਟ ਲੈ ਕੇ ਜਾਵਾਂਗੇ, ਫਿਰ ਇਹ ਜਿਹੜੀ ਵੈਰਾਈਟੀ ਆ ਉਹ ਝਾੜ ਆਪਣਾ ਘਟਾਉਂਦੀ ਆ। ਇਸ ਚੀਜ਼ ਦਾ ਧਿਆਨ ਰੱਖਣਾ ਤੇ 15 ਨਵੰਬਰ ਤੋਂ ਪਹਿਲਾਂ ਪਹਿਲਾਂ ਆਪਾਂ ਇਹਦੀ ਬਿਜਾਈ ਕਰ ਦਾਂਗੇ, ਫਿਰ ਇਹਦਾ ਝਾੜ ਆਪਾਂ ਨੂੰ ਬਹੁਤ ਵਧੀਆ ਤੇ ਸ਼ਾਨਦਾਰ ਦੇਖਣ ਨੂੰ ਮਿਲੂਗਾ। ਉਹ ਬਾਕੀ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਇਹ 'ਤੇ ਮਿਹਨਤ ਕਿੰਨੀ ਕਰਦੇ ਜੇ ਜਾਂ ਫਿਰ ਮੌਸਮ ਕਿੱਦਾਂ ਦਾ ਰਹਿੰਦਾ।
ਹੁਣ ਗੱਲ ਆ ਜਾਂਦੀ 826 ਦੀ। ਤਾਂ ਕਿਸਾਨ ਭਰਾਵੋ, 826 ਵੈਸੇ ਹੀ ਜਿਹੜੀ ਆ ਉਹ ਜ਼ਿਆਦਾ ਅਗੇਤੀ ਲਾਉਣ ਵਾਸਤੇ, ਬਿਜਾਈ ਵਾਸਤੇ ਨਹੀਂ ਜਿਹੜੀ ਰਿਕਮੈਂਡ ਕਰਦੀ ਜਿਹੜੀ ਯੂਨੀਵਰਸਿਟੀ। ਤਾਂ ਫਿਰ ਵੀ ਇਹਦੀ ਆਪਾਂ 1 ਨਵੰਬਰ ਤੋਂ ਲੈ ਕੇ ਤਾਂ ਪੂਰਾ ਨਵੰਬਰ ਦਾ ਮਹੀਨਾ ਜਿਹੜੀ ਇਹਦੀ ਬਿਜਾਈ ਕਰ ਸਕਦੇ ਹਾਂ। ਇਸ ਮਹੀਨੇ ਦੇ ਵਿੱਚ ਆਪਾਂ ਜਦੋਂ ਮਰਜ਼ੀ ਬਿਜਾਈ ਕਰ ਲਈਏ, ਇਹਦਾ ਕੋਈ ਵੀ ਝਾੜ 'ਤੇ ਆਪਾਂ ਨੂੰ ਫਰਕ ਦੇਖਣ ਨੂੰ ਨਹੀਂ ਮਿਲੇਗਾ। ਬਾਕੀ ਝਾੜ ਦਾ ਫਰਕ ਉੱਥੇ ਪੈਂਦਾ ਜੇਕਰ ਆਪਾਂ ਜ਼ਿਆਦਾ ਲੇਟ ਲੈ ਕੇ ਜਾਂਦੇ। ਕੋਸ਼ਿਸ਼ ਤਾਂ ਇਹੀ ਕਰੋਗੇ 20 ਕੁ ਨਵੰਬਰ ਤੋਂ ਪਹਿਲਾਂ ਬਿਜਾਈ ਕਰ ਦਿਓ। ਜੇਕਰ ਆਪਾਂ 20 ਨਵੰਬਰ ਤੋਂ ਬਾਅਦ ਬਿਜਾਈ ਕਰਦੇ ਹਾਂ, ਉੱਥੇ ਝਾੜ ਦਾ ਵੈਰਾਈਟੀ ਨਹੀਂ ਝਾੜ ਘਟਾਉਂਦੀ, ਉਹ ਜਾ ਕੇ ਆਪਣਾ ਮੌਸਮ ਘਟਾਉਂਦਾ, ਕਿਉਂਕਿ ਜਿਹੜੀ ਲੇਟ ਗਰਮੀ ਪੈਂਦੀ ਆ, ਜਿਹੜੀਆਂ 20 ਨਵੰਬਰ ਤੋਂ ਆਪਾਂ ਬਾਅਦ 'ਚ ਕਣਕਾਂ ਬੀਜਦੇ ਹਾਂ, ਜੇਕਰ ਲੇਟ ਗਰਮੀ ਪੈਂਦੀ ਆ ਤਾਂ ਉਹ ਕਿਤੇ ਨਾ ਕਿਤੇ ਮੌਸਮ ਦੇ ਪ੍ਰਭਾਵ ਕਾਰਨ ਜਿਹੜਾ ਝਾੜ ਘਟਦਾ। ਅਤੇ ਜੇਕਰ ਲੇਟ ਗਰਮੀ ਨਹੀਂ ਪੈਂਦੀ ਤਾਂ ਤੁਸੀਂ ਪੂਰਾ ਨਵੰਬਰ ਦਾ ਮਹੀਨਾ, ਯਾਨੀ ਕਿ ਨਵੰਬਰ ਦੇ ਲਾਸਟ ਹਫ਼ਤੇ ਵੀ 826 ਦੀ ਬਿਜਾਈ ਕਰ ਦਿੰਦੇ ਜੇ, ਤਾਂ ਫਿਰ ਵੀ ਇਹਦੇ ਝਾੜ 'ਚ ਕੋਈ ਫਰਕ ਪੈਣ ਵਾਲਾ ਨਹੀਂ ਗਾ। ਝਾੜ 'ਚ ਉਦੋਂ ਹੀ ਫਰਕ ਪੈਣਾ ਜੇਕਰ ਲਾਸਟ 'ਤੇ ਜਿਹੜੀ ਗਰਮੀ ਪੈਂਦੀ ਆ। ਅਤੇ ਇਸੇ ਲਈ ਕੋਸ਼ਿਸ਼ ਇਹੀ ਕਰਿਆ ਕਰੋ, ਜਿੱਥੇ ਆਪਣੀ ਮਜਬੂਰੀ ਨਹੀਂ ਹੈਗੀ ਤਾਂ ਆਪਾਂ ਨੂੰ 15 ਨਵੰਬਰ ਤੋਂ ਪਹਿਲਾਂ ਪਹਿਲਾਂ ਬਿਜਾਈ ਜਿਹੜੀ ਕਰ ਲੈਣੀ ਚਾਹੀਦੀ ਆ। 1 ਨਵੰਬਰ ਤੋਂ ਲੈ ਕੇ ਅਤੇ 15 ਨਵੰਬਰ ਦੇ ਵਿਚਕਾਰ ਜਿਹੜੀ ਬਿਜਾਈ ਕਰਾਂਗੇ ਤਾਂ ਇਹ ਬੈਸਟ ਜਿਹੜਾ ਟਾਈਮ ਪੀਰੀਅਡ ਹੁੰਦਾ ਕਿ ਇੱਥੇ ਆਪਾਂ ਜਿਹੜਾ ਕਣਕ ਦੀ ਵੈਰਾਈਟੀ ਦੇ ਹਿਸਾਬ ਨਾਲ ਜਿੰਨਾ ਉਹਦਾ ਪੋਟੈਂਸ਼ੀਅਲ ਹੈਗਾ, ਵੱਧ ਤੋਂ ਵੱਧ ਉਹ ਤੋਂ ਝਾੜ ਲੈ ਸਕਦੇ ਹਾਂ। ਤਾਂ ਨਵੰਬਰ ਜਦੋਂ ਆਪਾਂ ਇਹਨਾਂ ਦੀ ਬਿਜਾਈ ਕਰਦੇ ਹਾਂ, ਫਿਰ ਆਪਾਂ ਨੂੰ ਵੈਸੇ ਤਾਂ ਆਪਾਂ ਖਾਦ ਵੱਧ ਪਾ ਸਕਦੇ ਹਾਂ, ਪਰ ਜੇਕਰ ਅਕਤੂਬਰ 'ਚ ਕਰਦੇ ਹਾਂ ਫਿਰ ਆਪਾਂ ਨੂੰ ਜ਼ਰੂਰੀ ਹੁੰਦਾ ਖਾਦ ਵੱਧ ਪਾਉਣੀ। ਪਰ ਜੇਕਰ ਆਪਾਂ ਲੇਟ ਕਰਦੇ ਹਾਂ ਫਿਰ ਆਪਣੀ ਚੋਇਸ ਹੁੰਦੀ ਆਪਾਂ ਵੱਧ ਪਾਈਏ ਜਾਂ ਨਾ ਪਾਈਏ। ਫਿਰ ਉਹ ਤਾਂ ਜੇਕਰ ਆਪਾਂ ਖਾਦ ਖੁਰਾਕ ਵੱਧ ਰੱਖਾਂਗੇ ਤਾਂ ਆਪਾਂ ਨੂੰ ਝਾੜ ਵੀ ਉਹਦਾ ਵੱਧ ਦੇਖਣ ਨੂੰ ਮਿਲਦਾ ਹੈ। ਤਾਂ ਇਸ ਲਈ ਇਹ ਚੀਜ਼ਾਂ ਦਾ ਧਿਆਨ ਰੱਖ ਕੇ ਜਿਹੜਾ ਆਪਾਂ ਇਹਨਾਂ ਕਣਕਾਂ ਦੀ ਬਿਜਾਈ ਕਰ ਸਕਦੇ ਹਾਂ। ਸੋ ਫਿਰ ਵੀ ਕਿਸੇ ਕਿਸਾਨ ਵੀਰ ਦੇ ਮਨ 'ਚ ਕੋਈ ਡਾਊਟ ਹੋਵੇ ਤਾਂ ਤੁਸੀਂ ਕਿਸਾਨ ਵੀਰੋ ਸੰਗਿਆ ਨਾ ਕਰੋ ਅਤੇ ਮੈਸੇਜ ਕਰਕੇ ਜ਼ਰੂਰ ਸਲਾਹ ਲੈ ਲਿਆ ਕਰੋ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।